ਗੁਰੂ ਘਰ ਜਾਣਾ ਤੜਕੇ ਰੋਜ਼ ਆ ਜੀ ਪੰਜ ਵਜੇ ਉੱਠ ਕੇ ਚਾਰ ਵਜੇ ਪਾਣੀ ਲਾ ਲੈਣਾ, ਗੁਰੂ ਘਰ ਜਾਣਾ ਹੀ ਜਾਣਾ ਗਾ ਪੰਜ ਵਜੇ ਜੀ।
ਹੂੰ। ਇੱਕ ਉਹ ਵੀ ਲੋਕ ਨੇ ਨਾ, ਕਹਿੰਦੇ ਬਹੁਤ ਲੋਕ ਰੱਬ ਅੱਗੇ ਅਰਦਾਸਾਂ ਕਰਦੇ ਹੁੰਦੇ ਨੇ। ਮੈਂ ਪੰਡਤ ਨੂੰ ਪੁੱਛੂੰ ਗੱਲ ਬਾਅਦ 'ਚ ਵੀ ਰੱਬਾ ਸਾਡੀ ਲਾਟਰੀ ਕੱਢ ਦੇ ਲਾਟਰੀ। ਉਹ ਕਹਿੰਦੇ ਰੱਬ ਕਹਿੰਦੇ ਬਈ ਲਾਟਰੀ ਪਾ ਤਾਂ ਸਹੀ, ਜੇ ਪਾਉਂਗੇ ਤਾਂ ਹੀ ਨਿਕਲੂ, ਜੇ ਕੁਛ ਕਰਨਾ ਤਾਂ ਪਊਗਾ ਹੀ।
ਤਾਂ ਹੀ ਨਿਕਲੂਗੀ।
ਹੁਣੇ ਪਾਈ ਆ ਜੀ, ਹੁਣੇ।
ਹਾਂਜੀ ਹਾਂਜੀ,
ਹਾਂ, ਪਾਈ ਪਾਈ ਪਾਇਆ।
ਹਾਂ
ਹੁਣੇ ਪਾਈ ਹੈ ਜੀ, ਮੈਂ ਪਾਈ ਨਹੀਂ ਕਿਤੇ।
ਪੰਡਤ ਜੀ, ਸਹੀ ਗੱਲ ਆ ਨਾ? ਮੈਂ ਜਿਵੇਂ ਗੱਲ ਕਰੀ ਆ ਵੀ ਲੋਕ ਬਹੁਤ ਕਹਿੰਦੇ ਨੇ ਰੱਬਾ ਲੱਖਪਤੀ ਉਹਨਾਂ ਨੂੰ ਅਮੀਰ ਬਣਾ ਦੇ, ਕੁਛ ਕਰਨਾ ਤਾਂ ਪਊਗਾ ਹੀ।
ਦੇਖੋ ਜੀ, ਲੋਕ ਕਹਿੰਦੇ ਨੇ ਵੀ ਇਹ ਆ ਉਹ ਆ ਵੀ ਸਾਨੂੰ ਲਾਟਰੀ ਨਹੀਂ ਲੱਗਦੀ ਆ, ਨਹੀਂ ਲਾਟਰੀ ਪਾਈ ਨਹੀਂ ਹੁੰਦੀ ਉਹਨਾਂ ਨੇ, ਪਰ ਲੱਗੂ ਕਿੱਥੋਂ? ਹੁਣ ਦੇਖੋ ਇਹਨਾਂ ਨੇ ਚੌਥੀ ਵਾਰ ਸਾਡੇ ਕੋਲ ਟਿਕਟ ਪਾਈ ਆ ਤੇ
ਹੂੰ
ਹਾਂਜੀ,
ਪਰਮਾਤਮਾ ਨੇ ਕਿਰਪਾ ਕਰਤੀ, ਅਠੱਤੀ ਸੱਤ ਸੌ ਇਕਾਨਵੇਂ ਨੰਬਰ ਤੇ ਇਹਨਾਂ ਦਾ ਪ੍ਰਾਈਜ਼ ਲੱਗਿਆ,
ਇਹਦਾ ਭਰੋਸਾ ਜੀ, ਜੇ ਆਪਾਂ ਕਹਿ ਦਈਏ ਪੈਸੇ ਚੱਲ ਗਏ, ਪੈਸੇ ਤਾਂ ਚੱਲਣਗੇ
ਹੂੰ
ਲੱਖ ਰੁਪਏ ਦਾ ਪ੍ਰਾਈਜ਼ ਲੱਗ ਗਿਆ, ਦਸ ਹਜ਼ਾਰ ਗੁਣਾ ਦਸ,
ਤਾਂ।
ਹੂੰ
ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਤੇ ਅੱਜ ਸਾਨੂੰ ਖੁਸ਼ੀ ਮਿਲਦੀ ਜਦ ਇੱਕ ਜ਼ਰੂਰਤਮੰਦ ਨੂੰ ਇਨਾਮ ਲੱਗਦਾ।
ਹੂੰ
ਠੀਕ ਹੈ, ਹੁਣ ਜਿਹਦੇ ਕੋਲ ਪਹਿਲਾਂ ਹੀ ਬਹੁਤ ਨੇ ਉਹਨੂੰ ਇਨਾਮ ਲੱਗ ਜਾਏ ਉਹ ਤਾਂ ਖੁਸ਼ੀ ਚਲੋ ਹੁੰਦੀ ਵੀ ਆ ਫਿਰ ਵੀ, ਪਰ ਜੇ ਜ਼ਰੂਰਤਮੰਦ ਨੂੰ ਇਨਾਮ ਲੱਗਦਾ ਸਾਨੂੰ ਦੁੱਗਣੀ ਖੁਸ਼ੀ ਹੁੰਦੀ ਹੈ ਜੀ।
ਹੂੰ ਆਪਣੀ ਖੁਸ਼ੀ ਹੁੰਦੀ ਹੈ, ਹਾਂ।
ਹਾਂਜੀ
ਬਾਕੀ ਬਾਕੀ ਲੋੜਵੰਦ ਨੇ ਨਾ, ਬੇਟਾ ਵੀ ਕਹਿੰਦੇ ਵਿਚਾਰਾ।
ਹਾਂਜੀ, ਬੱਚੇ ਵੀ ਇਹਨਾਂ ਦਾ ਘਰ ਬੈਠਾ ਤੇ ਇਹ ਵੀ ਇੱਕ ਚੌਂਕੀਦਾਰਾ
ਹਾਂਜੀ ਹਾਂ।
ਛੋਟੇ ਛੋਟੇ ਬੱਚੇ
ਕਰਕੇ,
ਹੂੰ
ਸੀ ਜਦ ਦੀ ਬਾਂਹ।
ਤੇ ਆਹ ਦੇਖੋ ਮਾਤਾ ਮੰਡੀਆਂ 'ਚ ਕੰਮ ਕਰਦੀ ਹੈ ਨਾ, ਤੇ ਇਹਨਾਂ ਨੂੰ ਪਰਮਾਤਮਾ ਨੇ ਲੱਖ ਰੁਪਏ ਦਾ ਪ੍ਰਾਈਜ਼ ਸਾਡੇ ਹੱਥੋਂ ਦਿੱਤਾ ਜੀ ਕੱਲ੍ਹ ਚਾਰ ਤਰੀਕ ਦਾ ਸ਼ਾਮ ਨੂੰ ਅੱਠ ਵਜੇ, ਅਠੱਤੀ ਸੱਤ ਸੌ ਇਕਾਨਵੇਂ ਨੰਬਰ।
ਛੋਟੇ ਛੋਟੇ। ਹੂੰ ਹੂੰ ਹੂੰ।